ਦਰਿਆ ਬਿਆਸ ਜਿਸ ਵਿੱਚ ਬਹੁਤ ਭਿਆਨਕ ਤੌਰ ਤੇ ਜਿਹੜਾ ਹੜ੍ਹ ਆਇਆ ਹੋਇਆ ਤੇ ਇਸ ਵੇਲੇ ਤਕਰੀਬਨ 1 ਲੱਖ ਤੋਂ ਉੱਪਰ ਕਿਊਸਕ ਪਾਣੀ ਜਿਹੜਾ ਉਸ ਵਿੱਚ ਵਹਿ ਰਿਹਾ। ਇੱਥੇ ਬਸ ਨਹੀਂ, ਜਿੱਥੇ ਲੋਕਾਂ ਵਾਸਤੇ ਇੱਕ ਖਤਰੇ ਦੀ ਜਾਨ ਬਣੀ ਪਈ ਆ, ਮਾਲ ਡੰਗਰਾਂ ਦੀ ਰਾਖੀ ਦਾ ਕੋਈ ਪ੍ਰਬੰਧ ਨਹੀਂ ਹੈ। ਉਸੇ ਤਰ੍ਹਾਂ ਦੀ ਅੱਜ ਅਸੀਂ ਪਿੰਡਾਂ ਵਿੱਚ ਵੀ ਦੇਖਿਆ ਜਾ ਕੇ ਕਿ ਉੱਥੇ ਸੈਂਕੜੇ ਏਕੜ ਜਿਹੜੀ ਜ਼ਮੀਨ ਆ ਉਹ ਪਾਣੀ ਦੀ ਮਾਰ ਹੇਠ ਹੋ ਚੁੱਕੀ ਆ। ਅੱਜ ਅਸੀਂ ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਜਲਾਲਾਬਾਦ ਵਿਖੇ ਪੁੱਜੇ ਆ, ਜਿੱਥੇ ਲੋਕਾਂ ਨੇ ਦੱਸਿਆ, ਪਿੰਡ ਵਾਸੀਆਂ ਨੇ, ਕਿ ਉਹਨਾਂ ਦੀ ਤਕਰੀਬਨ 1300 ਏਕੜ ਜ਼ਮੀਨ ਜਿਹੜੀ ਆ ਬਿਲਕੁਲ ਪਾਣੀ 'ਚ ਡੁੱਬ ਗਈ ਆ ਔਰ ਪਾਣੀ ਦਾ ਪੱਧਰ ਵੀ 4-4 ਫੁੱਟ ਹੋ ਗਿਆ। ਇਹ ਦੁਬਾਰਾ ਇਸ ਦੇ ਫਸਲ ਦੇ ਕਾਮਯਾਬ ਹੋਣ ਦੇ ਕੋਈ ਆਸਾਰ ਨਜ਼ਰ ਨਹੀਂ ਆ ਰਹੇ, ਚਾਹੇ ਉਹਨਾਂ ਨੇ ਕਮਾਦ ਬੀਜਿਆ, ਚਾਹੇ ਉਹਨਾਂ ਨੇ ਕਣਕ ਬੀਜੀ ਜਾਂ ਕੋਈ ਹੋਰ ਕੋਈ ਖੇਤੀ ਬੀਜੀ ਆ, ਲੇਕਿਨ ਉਹਨਾਂ ਨੇ ਕਿਹਾ ਵੀ ਸਭ ਕੁਝ ਇਹ ਬੇਕਾਰ ਹੋ ਗਈ ਆ। ਅੱਜ ਇਸੇ ਚੀਜ਼ ਨੂੰ ਲੈ ਕੇ ਪਿੰਡ ਦੇ ਦੁੱਖੜੇ ਸੁਣਨ ਵਾਸਤੇ, ਉਹਨਾਂ ਦੀ ਸ਼ਿਕਾਇਤਾਂ ਸੁਣਨ ਵਾਸਤੇ ਅਤੇ ਸਥਿਤੀ ਨੂੰ ਜਾਣਨ ਵਾਸਤੇ ਅੱਜ ਸਾਡੇ ਕੋਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਪ ਪ੍ਰਧਾਨ ਨੇ ਔਰ ਹਲਕੇ ਬਾਬਾ ਬਕਾਲਾ ਦੇ ਇੰਚਾਰਜ ਨੇ ਜਥੇਦਾਰ ਬਲਜੀਤ ਸਿੰਘ ਜਲਾਲ ਉਸਮਾਨ ਜੀ ਆਪਣੇ ਸਾਥੀਆਂ ਸਮੇਤ ਮੌਕੇ ਤੇ ਪੁੱਜੇ ਆ। ਉਹਨਾਂ ਨਾਲ ਵੀ ਗੱਲਬਾਤ ਕਰਦੇ ਜਾਣਕਾਰੀ ਲੈਂਦੇ ਆ ਕਿ ਹੁਣ ਤੱਕ ਪ੍ਰਸ਼ਾਸਨ ਨੇ ਇਹਨਾਂ ਲੋਕਾਂ ਵਾਸਤੇ ਕੀ ਕੀਤਾ, ਇਹਨਾਂ ਦੇ ਮਾਲ ਡੰਗਰ ਵਾਸਤੇ ਕੀ ਕੀਤਾ ਜਾਂ ਅਗਲਾ ਐਕਸ਼ਨ ਕੀ ਕਰ ਰਿਹਾ। ਆਓ ਸਾਰੀ ਗੱਲਬਾਤ ਪਿੰਡ ਵਾਲਿਆਂ ਤੋਂ ਵੀ ਜਾਣਦੇ ਆ ਕਿ ਅੱਜ ਦੇ ਮਾਹੌਲ ਦੇ ਮੁਤਾਬਕ ਦੇਖਿਆ ਜਾਵੇ ਕਿੰਨਾ ਕੁ ਉਹਨਾਂ ਦਾ ਨੁਕਸਾਨ ਜਿਹੜਾ ਵਾ ਹੁਣ ਹੋਇਆ।
ਇਸ ਪਿੰਡ ਦਾ ਨੁਕਸਾਨ ਜਿਹੜਾ ਪਿੰਡ ਜਲਾਲਾਬਾਦ 'ਚ ਆਪਾਂ ਖੜ੍ਹੇ ਹਾਂ, ਦਰਿਆ ਬਿਆਸ ਦੇ ਵਿੱਚ ਹੜ੍ਹ ਆਉਣ ਦੇ ਨਾਲ ਜਿਹੜਾ ਸਾਡੇ ਪਿੰਡ ਦਾ ਰਕਬਾ, ਜਿਹੜਾ ਉਪਜਾਊ ਰਕਬਾ 1300 ਏਕੜ ਸਾਰਾ ਹੀ ਲਗਭਗ ਡੁੱਬਿਆ ਪਿਆ, ਜਿਹ 'ਚ ਕਮਾਦ, ਪੱਠਾ ਦੱਥਾ ਅਤੇ ਝੋਨਾ ਜ਼ਿਆਦਾ, ਅਤੇ 300 ਏਕੜ ਉਹ ਰਕਬਾ ਵਾ ਜਿਹਦੇ ਵਿੱਚ ਦੀ ਦਰਿਆ ਹਮੇਸ਼ਾ ਹੀ ਲੰਘਦਾ, ਉਹ ਵੀ ਲੋਕਾਂ ਦੀ ਮਾਲਕੀ ਆ, ਕੋਈ ਸਰਕਾਰੀ ਜ਼ਮੀਨ ਕੋਈ ਦਰਿਆ ਦੀ ਨਹੀਂ ਹੈ, ਉਹ ਵੀ ਉਹ ਹਮੇਸ਼ਾ ਹੀ ਰਹਿੰਦੀ ਆ, ਜਿਹਦਾ ਕੁਛ ਨਹੀਂ ਕਿਸੇ ਨੂੰ ਮਿਲਿਆ। ਇਹ 1300 ਏਕੜ 'ਤੇ ਉਪਜਾਊ ਜ਼ਮੀਨ ਆ ਜਿਹੜੀ ਲਗਭਗ ਮੇਰਾ ਖਿਆਲ ਆ ਵੀ ਕਿਤੇ ਕੋਈ ਉੱਚੇ ਥਾਂ ਬਾਜੇ ਤੇ ਕਹਿ ਨਹੀਂ ਸਕਦੇ ਵੀ ਹਾਲ ਦੀ ਘੜੀ ਸਾਰੀ ਖਤਮ ਆ। ਇਹੋ ਹੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿੱਦਾਂ ਦੀ ਸਮੇਂ ਨਾਲ ਜਿਹੜੀ ਖਰਾਬੇ ਦੀ ਗਿਰਦੌਰੀ ਹੋਵੇ, 100% ਜਿਵੇਂ ਕਿਸੇ ਨੂੰ ਬਣਦਾ ਵਾ ਮਿਲੇ ਅਤੇ ਕਾਣੀ ਵੰਡ ਨਾ ਹੋਵੇ। ਕਈ ਵਾਰਾਂ ਕੀ ਹੁੰਦਾ ਕਿ ਕਿਸੇ ਨੂੰ ਮਿਲ ਗਿਆ, ਕਿਸੇ ਨੂੰ ਨਾ ਮਿਲ ਗਿਆ, ਇਹ ਵੀ ਗੱਲਾਂ ਪਿਛਲਿਆਂ ਸਮਿਆਂ 'ਚ ਆਉਂਦੀਆਂ, ਪਰ ਐਤਕੀ ਨੁਕਸਾਨ ਬਹੁਤ ਜ਼ਿਆਦਾ ਵਾ। ਇਹੋ ਹੀ ਗੱਲਾਂ ਜਿਹੜੀਆਂ ਵਾ, ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ ਜਿਹੜੇ ਟੀਮ ਨੂੰ ਲੈ ਕੇ ਸਾਹਿਬ ਜਥੇਦਾਰ ਬਲਜੀਤ ਸਿੰਘ ਜੀ ਜਲਾਲ ਉਸਮਾਨ ਸਾਹਿਬ ਇੱਥੇ ਆਏ ਆ, ਉਹਨਾਂ ਨੇ ਸਾਡੀ ਗੱਲਬਾਤ ਸੁਣੀ ਆ, ਮੌਕਾ ਵੇਖਣ ਆਏ ਆ, ਉਹਨਾਂ ਦਾ ਵੀ ਧੰਨਵਾਦ। PTC ਜਿਹੜੀ ਟੀਮ ਦਾ ਵੀ ਤੁਹਾਡਾ ਧੰਨਵਾਦ ਆ ਸਾਰਿਆਂ ਦਾ। ਮੈਂ ਗੱਲ ਕਰਨੀ ਚਾਹੂੰਗਾ ਕਿ ਇਹ ਅੱਜ 78 ਸਾਲ ਹੋ ਗਏ ਆ ਆਜ਼ਾਦ ਹੋਇਆਂ ਨੂੰ, ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ। ਇਹ ਜਿਹੜੇ ਕਿਸਾਨਾਂ ਦੀ ਉਹ ਦਰਿਆ ਦੇ ਵਿੱਚ ਜ਼ਮੀਨ ਆ ਨਾ, 78 ਸਾਲਾਂ ਦੀ ਅਲਾਟਮੈਂਟ ਹੋਈ, ਨਾ ਉਹਨਾਂ ਨੂੰ ਕੋਈ ਮੁਆਵਜ਼ਾ, ਨਾ ਉਹਨਾਂ ਨੂੰ ਕੋਈ ਫਸਲ, ਨਾ ਉਹਨਾਂ ਦੀ ਕੋਈ ਸੁਣਵਾਈ, ਕਦੀ ਵੀ ਕਿਸੇ ਨੇ ਅੱਜ ਤੱਕ ਇਹ ਸਰਕਾਰ ਨੇ ਉਹਨਾਂ ਨੂੰ ਨਹੀਂ ਦਿੱਤਾ। ਪਾਣੀ ਤੇ ਰਾਜਸਥਾਨ ਨੂੰ ਜਾ ਰਿਹਾ, ਜੇ ਮੱਛੀ ਦੇ ਠੇਕੇ ਦਿੰਦੀ ਸਰਕਾਰ ਉਹ ਸਰਕਾਰ ਦੇ ਪੈਸੇ, ਜੇ ਪਾਣੀ ਦੀ ਰਾਇਲਟੀ ਗਾੜੀਆਂ ਲੈਂਦੇ ਹੋਣਗੇ ਸਰਕਾਰ ਦੇ ਪੈਸੇ, ਤੇ ਕਿਸਾਨਾਂ ਦਾ ਜਿਹੜਾ ਅੱਜ ਤੱਕ ਜ਼ਮੀਨ ਦਰਿਆ ਜੋ 78 ਸਾਲ 'ਚ ਨਾ ਨਿਕਲੀ ਤੇ ਨਾ ਨਿਕਲਣੀ ਆ।
ਇਹਨਾਂ ਦਾ ਵਾਲੀ ਵਾਰਸ ਕੋਈ ਨਹੀਂ, ਨਾ ਕੋਈ ਹਿੱਸਾ, ਨਾ ਠੇਕਾ, ਨਾ ਉਹਨਾਂ ਨੂੰ ਕੋਈ ਮੁਆਵਜ਼ਾ, ਨਾ ਕੀਮਤ ਕੁਛ। ਉਹਨਾਂ ਦੇ ਬਾਰੇ ਸੋਚਣਾ ਚਾਹੀਦਾ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ। ਤੇ ਇਹੋ ਹੀ ਸਾਡੀਆਂ ਬੇਨਤੀਆਂ ਵੀ ਇਹ ਸਮੇਂ ਨਾਲ ਕਰਵਾ ਕੇ ਤੇ ਮੁਆਵਜ਼ਾ ਦਿੱਤਾ ਜਾਵੇ ਕਿਸਾਨਾਂ ਨੂੰ, ਅਗਾਂਹ ਅਗਲੀ ਫਸਲ ਬੀਜਣ ਜੋਗੇ ਹੋ ਜਾਣਗੇ। ਤੇ ਜਿਨ੍ਹਾਂ ਦਾ ਪੱਕੀ ਦਰਿਆ 'ਚ ਆ ਉਹਨਾਂ ਨੂੰ ਵੀ ਜੋ ਉਹਨਾਂ ਦਾ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ। ਸੋ।
ਦਰਿਆ ਬਿਆਸ ਦਾ ਪਾਣੀ ਜੋ ਕਿ ਪਿੰਡ ਜਲਾਲਾਬਾਦ ਦੇ ਲਾਗੇ ਆ ਕੇ ਲੱਗ ਗਿਆ ਹੈ, ਜੋ 4-4 ਫੁੱਟ ਫਸਲਾਂ ਵਿੱਚ ਡੁੱਬੀਆਂ ਪਈਆਂ ਹਨ। ਇਹ ਪਾਣੀ ਪਿਛਲੇ 10 ਦਿਨ ਤੋਂ ਆ ਰਿਹਾ ਹੈ, ਪਰ ਇਸ ਪਿੰਡ ਦੇ ਵਿੱਚ ਕੋਈ ਵੀ ਪ੍ਰਸ਼ਾਸਨ, ਡੀਸੀ ਸਾਹਿਬ ਤੋਂ ਲੈ ਕੇ, ਅਸੀਂ ਡੀਸੀ ਸਾਹਿਬ ਦੇ ਕੋਲ ਜਾ ਕੇ ਰਿਕੁਐਸਟ ਕੀਤੀ, ਉਹਨਾਂ ਨੇ ਵੀ ਨਾ ਕੋਈ ਬੰਦਾ ਭੇਜਿਆ, ਨਾ ਕੋਈ ਪ੍ਰਸ਼ਾਸਨ ਆਇਆ। ਲੋਕਾਂ ਦੀ ਐਡੀ ਬੁਰੀ ਹਾਲਤ ਹੈ, ਮਾਲ ਡੰਗਰ ਦਾ ਚਾਰਾ ਬਿਲਕੁਲ ਖਤਮ ਹੋ ਚੁੱਕਾ ਹੈ, ਫਸਲ ਪਾਣੀ ਵਿੱਚ ਡੁੱਬੀ ਹੋਣ ਦੇ ਨਾਤੇ ਜਿਹੜੇ ਲੋਕਾਂ ਦੀ ਛੋਟੇ ਜ਼ਿਮੀਂਦਾਰ ਜਾਂ ਵੱਡੇ ਜ਼ਿਮੀਂਦਾਰ, ਉਹ ਅੱਤ ਤੰਗ ਹੈ। ਲੋਕਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਇੰਨੀ ਜ਼ਿਆਦਾ ਮਾੜੀ ਹੈ ਕਿ ਲੋਕ ਅਗਲੀ ਫਸਲ ਬੀਜਣ ਵਾਸਤੇ ਵੀ ਇਸ ਰਿਊੜ ਫਸਲ ਨੂੰ ਕਿਸ ਤਰ੍ਹਾਂ ਤਿਆਰ ਕਰਨਗੇ। ਅਸੀਂ ਪ੍ਰਸ਼ਾਸਨ ਦੇ ਅਗਾੜੀ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਪ੍ਰਸ਼ਾਸਨ ਦਾ ਟੀਮ ਨੂੰ ਭੇਜੀ ਜਾਵੇ ਔਰ ਸਾਡੀ ਜਿਹੜੀ ਕ੍ਰਿਟੀਕਲ ਕੰਡੀਸ਼ਨ ਉਹ ਵੇਖੀ ਜਾਵੇ।
ਸਾਹਿਬ ਬਲਜੀਤ ਸਿੰਘ ਆਪਣੀ ਟੀਮ ਦੇ ਨਾਲ ਨਾਲ ਪੀਟੀਸੀ ਟੀਮ ਨੂੰ ਲੈ ਕੇ ਆਏ ਆ ਔਰ ਦਰਿਆ ਬਿਆਸ ਦੇ ਵੇਖਿਆ ਵੀ ਪਾਣੀ ਨੇ ਕਿੰਨਾ ਨੁਕਸਾਨ ਕੀਤਾ ਔਰ ਫਸਲਾਂ ਸਭ ਲਗਭਗ ਤਬਾਹ ਹੋ ਗਈਆਂ। ਝੋਨਾ ਵੀ, ਕਮਾਦ ਵੀ, ਹੋਰ ਵੀ ਜਿਹੜੀਆਂ ਲੋਕਾਂ ਨੇ ਖਾਸ ਕਰਕੇ ਜਿਹੜਾ ਡੰਗਰਾਂ ਦਾ ਚਾਰਾ ਸੀ, ਸੁੱਕਾ ਸੀ, ਮੂਸਲ ਸੀ, ਪਾਣੀ ਦੀ ਮਾਰ ਹੇਠ ਆ ਕੇ ਬਹੁਤ ਮੁਸ਼ਕਲ ਹੋਇਆ। ਸਭ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਅਪਰੋਚ ਕੀਤੀ ਆ ਕਿ ਆ ਕੇ ਮੌਕਾ ਵੇਖੋ ਔਰ ਜ਼ਿਮੀਂਦਾਰਾਂ ਨੂੰ ਮੌਕੇ 'ਤੇ ਉਹਦਾ ਮੁਆਵਜ਼ਾ ਦਿਓ, ਜਿਹਨਾਂ ਲੋਕੀ ਆਪਣੇ ਡੰਗਰ ਸਾਂਭ ਸਕਣ ਜਾਂ ਅਗਰ ਆਪਣਾ ਕੋਈ ਥੋੜ੍ਹਾ ਬਹੁਤਾ ਅੱਗੇ ਜਿਹੜਾ ਬਚਿਆ ਉਹਨੂੰ ਕੋਈ ਬਚਾ ਸਕਣ।
ਮੈਂ ਸਮਝਦਾ ਕਿ ਸ਼ੇਰੋਂ ਪਿੰਡ ਤੋਂ ਲੈ ਕੇ ਵੈਰੋਵਾਲ ਪਿੰਡ ਤੱਕ ਜਿੱਥੇ ਪਾਵਰ ਪਲਾਂਟ ਲੱਗਾ ਬਿਜਲੀ ਦਾ, ਉੱਥੋਂ ਤੱਕ ਸਾਡਾ ਹਲਕਾ ਪੈਂਦਾ ਹੈ। ਤਾਂ ਮੈਂ ਕੱਲ੍ਹ ਵੀ ਜਦੋਂ ਰਈਏ ਨਹਿਰ 'ਚ ਪਾੜ ਪਿਆ, ਉੱਥੇ ਵੀ ਮੈਂ ਇਹ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਦੱਸਿਆ ਕਿ ਬਿਆਸ ਦਰਿਆ ਜਦੋਂ ਵੀ ਚੜ੍ਹ ਕੇ ਆਉਂਦਾ, ਪਿੱਛੋਂ ਜਦੋਂ ਹਿਮਾਚਲ ਤੋਂ ਇੱਥੇ ਪ੍ਰੋਬਲਮ ਖੜ੍ਹੀ ਹੁੰਦੀ ਆ ਇਹਨਾਂ ਦਿਨਾਂ ਦੇ ਵਿੱਚ, ਤੇ ਸਾਨੂੰ ਖਾਸ ਕਰਕੇ ਇਹ ਬਿਆਸ ਹਲਕੇ ਵਾਲਿਆਂ ਨੂੰ ਬਹੁਤ ਵੱਡਾ ਦੁਖਾਂਤ ਜਿਹੜਾ ਕਿਸਾਨਾਂ ਨੂੰ ਭੁਗਤਣਾ ਪੈਂਦਾ। ਜਿੱਥੇ ਇਸ ਮੰਡ ਦੇ ਵਿੱਚ ਕਈ ਵਸਿੰਦੇ, ਕਈ ਪਰਿਵਾਰ ਇੱਥੇ ਰਹਿ ਰਹੇ ਆ, ਉਹ ਵੀ ਬੇਘਰ ਹੋ ਜਾਂਦੇ ਆ। ਜਿੱਥੇ ਉਹਨਾਂ ਨੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ, ਕਈ ਬੱਚਿਆਂ ਨੂੰ ਪੜ੍ਹਾਉਣਾ, ਵਿਆਹ ਸ਼ਾਦੀਆਂ ਕਰਨੀਆਂ, ਕਈਆਂ ਨੇ ਸੁਪਨੇ ਹੁੰਦੇ ਕਿ ਮੈਂ ਆਪਣੇ ਬੱਚੇ ਨੂੰ ਆਪਣੀ ਫਸਲ ਦੇ ਉੱਤੋਂ ਐਰਕਾਂ ਆਹ ਚੀਜ਼ ਲੈ ਕੇ ਦੇਣੀ ਆ, ਆਹ ਕੰਮ ਕਰਨਾ, ਉਹ ਸੁਪਨੇ ਅਧੂਰੇ ਰਹਿ ਜਾਂਦੇ ਆ ਜਦੋਂ ਇੱਦਾਂ ਦੀ ਆਫਤ ਆਉਂਦੀ ਆ। ਤੇ ਇਹ ਜਦੋਂ ਕੁਦਰਤੀ ਆਫਤ ਆਉਂਦੀ ਆ ਤੇ ਸਰਕਾਰ ਦਾ ਫਰਜ਼ ਬਣਦਾ ਇਹਦਾ ਕੰਟਰੋਲ ਕਰਨਾ। ਹਰ ਵਾਰ ਆਉਂਦੀ ਆ, ਇਹ ਕੋਈ ਨਵੀਂ ਅੱਜ ਤੇ ਹੈ ਹੀ ਨਹੀਂ, ਤੇ ਸਰਕਾਰਾਂ ਦਾ ਫਰਜ਼ ਬਣਦਾ ਇਹਨੂੰ ਕੰਟਰੋਲ ਕਰਨਾ, ਆਪਣੇ ਪ੍ਰਸ਼ਾਸਨ ਨੂੰ ਪਹਿਲਾਂ ਹੀ ਸਾਰੇ ਪ੍ਰਬੰਧ ਕਰਨੇ ਹੁੰਦੇ ਆ। ਪਰ ਇਹ ਨਹੀਂ ਕਿ ਆਪਾਂ ਇੱਕ ਵਾਰ ਮੁੱਖ ਮੰਤਰੀ ਬਣ ਗਏ ਆ ਤੇ ਬਣ ਕੇ ਤੇ ਆਪਣੇ ਉੱਥੇ ਐਸ਼ਪਰਸਤੀ ਕਰਦੇ ਰਹੀਏ, ਚੰਡੀਗੜ੍ਹ ਕੋਠੀਆਂ ਲੈ ਕੇ ਉੱਥੇ ਐਸ਼ਪਰਸਤੀ ਕਰੀਏ ਤੇ ਪਿੱਛੇ ਜਨਤਾ ਦਾ ਜਿਨ੍ਹਾਂ ਨੇ ਐਡੀ ਵੱਡੀ ਪਾਵਰ ਦਿੱਤੀ ਹੁੰਦੀ ਆ ਤੇ ਉਹ ਪਾਵਰ ਦਾ ਮਿਸਯੂਜ਼ ਕਰਦੇ ਹੋਇਆਂ ਆਪਣੇ ਨਵੇਂ ਨਵੇਂ ਵਿਆਹ ਕਰਾ ਕੇ ਪੁਰਾਣੀਆਂ ਛੱਡ ਕੇ ਉਹ ਕੰਮ ਨਹੀਂ ਕਰੀਏ ਆਪਾਂ। ਆਹ ਵੇਖੋ ਤੁਹਾਡੇ ਸਾਹਮਣੇ ਕਿਸਾਨ ਕੋ ਹੈ ਕੀ ਅੱਜ ਕੱਲ੍ਹ, ਕਿਸਾਨ ਖੁਦਕੁਸ਼ੀ ਕਿਉਂ ਕਰ ਰਿਹਾ? ਇੱਕ ਬੰਨੇ ਆਪਾਂ ਕਹਿ ਦਿੰਦੇ ਹਾਂ ਬੜੀ ਵੀਡੀਓ ਬਣਾ ਕੇ ਜੀ ਮੇਰਾ ਫਰਜ਼ ਬਣਦਾ ਕਿ ਕਿਸਾਨ ਖੁਦਕੁਸ਼ੀ ਨਾ ਕਰਨ, ਤੇਰਾ ਫਰਜ਼ ਕੀ ਬਣਦਾ ਕਿ ਆ ਤੂੰ ਜਾ ਕੇ ਦੇਖਦਾ ਹੀ ਨਹੀਂ। ਤੇਰੇ ਅਫਸਰਾਂ ਨੂੰ ਜਾ ਕੇ ਡੀਸੀ ਸਾਹਿਬ ਨੂੰ ਇਹਨਾਂ ਨੇ ਰਿਕੁਐਸਟ ਕੀਤੀ ਆ, ਪਿੰਡ ਵਾਲਿਆਂ ਤੁਹਾਨੂੰ ਦੱਸਿਆ ਤੇ ਡੀਸੀ ਸਾਹਿਬ ਨੇ ਟਾਲ ਮਟੋਲ ਕਰ ਦਿੱਤਾ। ਇਹ ਗੱਲ ਥੋੜ੍ਹੀ ਬਣਦੀ। ਡੀਸੀ ਸਾਹਿਬ ਦਾ ਤੇ ਆਪ ਫਰਜ਼ ਬਣਦਾ ਸੀ ਜਿੱਥੇ ਸਰਕਾਰ ਨੂੰ ਇਨਫੋਰਮੇਸ਼ਨ ਦਿੰਦਾ ਉੱਥੇ ਆਪ ਚੱਲ ਕੇ ਇੱਥੇ ਆ ਕੇ ਇਹਨਾਂ ਨੂੰ ਵਿਸ਼ਵਾਸ ਦਵਾ ਕੇ ਜਾਂਦਾ, ਕਿਉਂਕਿ ਇਹ ਤੇ ਪਹਿਲਾਂ ਹੀ ਮੈਂ ਇੱਥੇ ਆ ਕੇ ਦੇਖਿਆ ਜਿਹੜਾ ਪਿਛਲੇ ਸਾਲ ਜਿਹੜਾ 23 ਦੇ ਵਿੱਚ ਫਲੱਡ ਆਇਆ ਸੀ ਉਹਦੇ ਵਿੱਚ ਹੀ ਇਹ ਜ਼ਮੀਨ ਜਿਹੜੀ ਆ ਜੇ ਸਾਫ਼ ਨਹੀਂ ਹੋਈ, ਜਿਹੜੀ ਰੇਤ ਇਹਨਾਂ ਦੇ ਉੱਤੇ ਚੜ੍ਹ ਗਈ ਸੀ ਜਾਂ ਭਲ ਚੜ੍ਹ ਗਈ ਸੀ, ਉਹ ਘੱਟੋ ਘੱਟ 4-4 5-5 ਲੱਖ ਰੁਪਈਆ ਇਹਨਾਂ ਦਾ ਉਹ ਸਾਫ਼ ਕਰਨ ਦਾ ਹੀ ਲੱਗ ਗਿਆ ਸੀ। ਕਈਆਂ ਦੀ ਵਿਚਾਰਿਆਂ ਦੀ ਉਹ ਸਾਫ਼ ਹੀ ਨਹੀਂ ਹੋ ਸਕੀ, ਜ਼ਮੀਨ ਉਪਜਾਊ ਹੀ ਨਹੀਂ ਹੋ ਸਕੀ। ਇਸੇ ਤਰ੍ਹਾਂ ਹੀ ਤੁਸੀਂ ਦੇਖਿਆ ਤਾਂ 4-4 ਫੁੱਟ ਪਾਣੀ ਆਇਆ, ਇਹ ਫਸਲ ਜਿਹੜੀ ਤਬਾਹ ਹੋ ਗਈ ਆ। 1300 ਕਿੱਲਾ ਇਸ ਨਗਰ ਕੱਲੇ ਦਾ ਜਿਹੜੀ ਉਪਜਾਊ ਜ਼ਮੀਨ ਸੀ, ਭਾਵੇਂ ਉਹ ਕਮਾਦ ਆ, ਉੱਥੇ ਝੋਨਾ ਵਾ ਜਾਂ ਹੋਰ ਚੀਜ਼ਾਂ, ਉਹ ਸਾਰੀਆਂ ਹੀ ਤਬਾਹ ਹੋ ਗਈਆਂ। ਤੇ ਇਹਦਾ ਮੁਆਵਜ਼ਾ ਘੱਟੋ ਘੱਟ 1.5-1.5 ਲੱਖ ਰੁਪਈਆ ਇੱਕ ਕਿੱਲੇ ਦਾ, ਕਿਉਂਕਿ ਕਮਾਦ ਦਾ ਰੇਟ ਵੀ ਆ, ਝੋਨੇ ਦਾ ਰੇਟ ਵੀ ਬਹੁਤ ਵੱਡਾ, ਉੱਥੇ ਨਾਲ ਮਿਹਨਤ ਵੀ ਲੱਗਦੀ ਆ, ਲੇਬਰ ਦੀ ਲੱਗਦੀ ਆ, ਹੋਰ ਮਿਹਨਤਾਂ ਲੱਗਦੀਆਂ। ਇਹ ਘੱਟੋ ਘੱਟ 1.5-1.5 ਲੱਖ ਰੁਪਈਆ ਇੱਕ ਕਿੱਲੇ ਦਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਇਹ ਜਿਹੜੇ ਕਿਸਾਨ ਜਿਹੜੇ ਆ ਇਹ ਖੁਦਕੁਸ਼ੀਆਂ ਵੱਲ ਖਿਆਲ ਨਾ ਕਰਨ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ, ਆਪਣੇ ਬੱਚਿਆਂ ਦੀ ਪੜ੍ਹਾਈ, ਆਪਣੇ ਬੱਚਿਆਂ ਦਾ ਵਿਆਹ ਸ਼ਾਦੀ। ਜਿਹਦੀ ਧੀ ਜਵਾਨ ਹੋ ਕੇ ਘਰ ਬੈਠੀ ਆ, ਉਹਨੇ ਕੋਈ ਨੇ ਇਹਨਾਂ ਦਿਨਾਂ 'ਚ ਅਗਲੇ ਮਹੀਨੇ ਵਿਆਹ ਦੇ ਸਾਏ ਰੱਖੇ ਹੁੰਦੇ ਆ ਕਿ ਮੈਂ ਆਪਣੀ ਬੇਟੀ ਦਾ ਆ ਝੋਨਿਆਂ ਤੋਂ ਬਾਅਦ 'ਚ ਬੇਟੇ ਦਾ ਵਿਆਹ ਕਰਨਾ, ਤੇ ਜਦੋਂ ਪੈਸਾ ਹੀ ਕੋਲ ਕੋਲ ਨਾ ਆਇਆ, ਕਰਜ਼ਾ ਹੀ ਚੜਾ ਬੈਠਾ, ਤੇ ਫਿਰ ਆਪਾਂ ਖੁਦਕੁਸ਼ੀਆਂ ਕਰਨੀਆਂ। ਇਹ ਕਰਕੇ ਮੈਂ ਇਸ ਪੰਜਾਬ ਦੇ ਜਿਹਨੇ ਵਾਗਡੋਰ ਸੰਭਾਲੀ ਸੀ, ਬੜੇ ਚਾਵਾਂ ਨਾਲ ਲੋਕਾਂ ਨੂੰ ਇਹ ਕਿਹਾ ਸੀ ਕਿ ਮੈਂ ਵਧੀਆ ਪ੍ਰਸ਼ਾਸਨ ਦਊਂਗਾ, ਤੇ ਵਧੀਆ ਪ੍ਰਸ਼ਾਸਨ ਸਿਰਫ ਦਿੱਤਾ ਤੇ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਆਪਣੇ ਉਹ ਸ਼ਾਸਨ ਦੌਰਾਨ ਮੁੱਖ ਮੰਤਰੀ ਹੁੰਦਿਆਂ ਇੱਕ ਸੇਵਾਦਾਰ ਹੋਣ ਦੇ ਨਾਤੇ ਇਸ ਪੰਜਾਬ ਦੇ ਹਰ ਮੁੱਦੇ ਤੇ, ਭਾਵੇਂ ਕੋਈ ਧਾਰਮਿਕ ਮੁੱਦਾ ਸੀ, ਭਾਵੇਂ ਕੁਦਰਤੀ ਆਫਤ ਸੀ, ਇੱਦਾਂ ਦੀਆਂ ਚੀਜ਼ਾਂ ਨੂੰ ਪਹਿਲਾਂ ਹੀ ਉਹ ਕੰਟਰੋਲ ਕਰ ਲੈਂਦੇ ਸੀ ਤੇ ਅਫਸਰਾਂ ਨੂੰ ਆਪ ਸਖਤ ਹਦਾਇਤਾਂ ਕੀਤੀਆਂ ਹੁੰਦੀਆਂ ਸੀ ਕਿ ਜਾ ਕੇ ਉੱਥੇ ਪ੍ਰਬੰਧ ਵੀ ਵੇਖੋ, ਜੇ ਕੋਈ ਦੁੱਖ ਤਕਲੀਫ ਆ ਉਹਦੀ ਦੁੱਖ ਤਕਲੀਫ ਵੀ ਸੁਣੋ, ਤੇ ਮੁਆਵਜ਼ਾ ਵੀ ਟਾਈਮ ਦੇ ਨਾਲ ਉਹਨਾਂ ਨੂੰ ਮਿਲਦਾ ਸੀ। ਕੋਈ ਪਾਰਦਰਸ਼ੀ ਵਾਲਾ ਕੰਮ ਜਿਹੜਾ ਬਿਲਕੁਲ ਹੁੰਦਾ ਸੀ। ਅੱਜ ਕੱਲ੍ਹ ਨਾ ਕੋਈ ਪਾਰਦਰਸ਼ੀ ਆ, ਨਾ ਕੋਈ ਹੋਰ ਆ। ਆਹ ਰੋਡ ਵੀ ਸਾਰੇ ਤੁਸੀਂ ਦੇਖਿਆ, ਨਾ ਕੋਈ ਰੋਡ ਬਣੇ ਆ ਇਹਨਾਂ ਹਾਲਾਤਾਂ 'ਚ। ਬਹੁਤ ਬੁਰਾ ਹਾਲ ਪੰਜਾਬ ਦਾ ਹੋ ਗਿਆ। ਇਸ ਕਰਕੇ ਮੈਂ ਅੱਜ ਇਸ ਹਾਲਾਤਾਂ ਨੂੰ ਮੁੱਖ ਰੱਖਦਿਆਂ ਇਹ ਜ਼ਰੂਰ ਰਿਕੁਐਸਟ ਕਰਾਂਗਾ ਕਿ ਭਗਵੰਤ ਮਾਨ ਜੀ, ਇਹਨਾਂ ਦੀ ਸਾਰ ਲਓ, ਤੁਸੀਂ ਮੁੱਖ ਮੰਤਰੀ ਬਣੇ ਜੇ, ਇਹ ਲੋਕ ਜਿਹੜੇ ਆ ਇਹਨਾਂ ਨੇ ਬੜੀਆਂ ਆਸਾਂ ਦੇ ਨਾਲ ਤੁਹਾਨੂੰ 92 93 MLA ਬਣਾ ਕੇ ਭੇਜਿਆ। ਇਹ ਕਰਕੇ ਤੁਸੀਂ ਇਹਨਾਂ ਦੀ ਸਾਰ ਲਓ, ਇਹਨਾਂ ਦਾ ਮੁਆਵਜ਼ਾ ਵੀ ਦਿਓ, ਜਿੱਥੇ ਕੋਈ ਹੋਰ ਦੁੱਖ ਤਕਲੀਫ ਨਿੱਜੀ ਤੌਰ ਤੇ ਇਹਨਾਂ ਨੂੰ ਆਉਂਦੀ ਆ ਉਹਦਾ ਹੱਲ ਵੀ ਕਰੋ, ਤੁਹਾਡਾ ਫਰਜ਼ ਬਣਦਾ।
ਨਾਲ ਸਮੇਂ ਬੜੀ ਸਪਸ਼ਟ ਗੱਲ ਕੀਤੀ ਹੈ ਕਿ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਲਿਆਉਣ ਦੇ ਬਾਵਜੂਦ ਨਾ ਡੀਸੀ ਸਾਹਿਬ ਆਪ ਆਏ, ਨਾ ਉਹਨਾਂ ਆਪਣੇ ਕਿਸੇ ਅਧਿਕਾਰੀ ਕਰਮਚਾਰੀ ਨੂੰ ਭੇਜਿਆ ਕਿ ਮੌਕਾ ਦੇਖਣ ਲਈ। ਤਰਾਸ ਤਰਾਸ ਪਿੰਡ ਕਰ ਰਿਹਾ। ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਹੈ, ਲੋਕਾਂ ਨੇ ਦੱਸਿਆ ਕਿ ਇਹੀ ਪਾਰਟੀ ਹੈ ਜਿੱਥੇ ਕਿ ਸਾਡਾ ਅੱਜ ਸਾਰ ਲੈਣ ਵਾਸਤੇ ਹੋਰ ਕੋਈ ਰਵਾਇਤੀ ਪਾਰਟੀਆਂ ਦਾ ਕੋਈ ਨੁਮਾਇੰਦਾ ਇਹਨਾਂ ਦੀ ਸਾਰ ਲੈਣ ਨਹੀਂ ਆਇਆ, ਨਾ ਕੋਈ ਪ੍ਰਸ਼ਾਸਨ ਆ ਰਿਹਾ। ਇਹ ਲੋਕ ਜਿਹੜੇ ਬਿਲਕੁਲ ਐਸੇ ਤਰਲਿਆਂ ਤੇ ਆਏ ਹੋਏ ਨੇ ਕਿ ਜਿਨ੍ਹਾਂ ਦੀ 1300 ਏਕੜ ਜ਼ਮੀਨ ਜਿਹੜੀ ਆ ਬਿਲਕੁਲ ਉਪਜਾਊ ਜਿਹੜੀ ਜ਼ਮੀਨ ਸੀ ਔਰ ਉਪਜਾਊ ਜਿਹੜੀ ਫਸਲ ਹੋ ਚੁੱਕੀ ਸੀ, ਉਹ ਪਾਣੀ ਨਾਲ ਤਹਿਸ ਨਹਿਸ ਹੋ ਗਈ ਆ। ਉਹਨਾਂ ਕਿਹਾ ਸਾਡੀ ਕਿਸੇ ਪਾਸੇ ਕੋਈ ਸੁਣਵਾਈ ਜਿਹੜੀ ਆ ਨਹੀਂ ਹੋ ਰਹੀ। ਸਰਕਾਰ ਦੇ ਖਿਲਾਫ ਉਹਨੂੰ ਚੰਗਾ ਕੋਸਿਆ ਗਿਆ ਤੇ ਮੰਗ ਕੀਤੀ ਗਈ ਕਿ ਤੁਰੰਤ ਇਹਦੀ ਗਿਰਦਾਵਰੀ ਕਰਾ ਕੇ ਉਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ। ਕੈਮਰਾਮੈਨ ਜੋਗੇਸ਼ ਨਾਲ ਰਕੇਸ਼ ਕੁਮਾਰ, ਬਾਬਾ ਬਕਾਲਾ ਸਾਹਿਬ।